ਇਤੇ ਪੀਰਾਂ ਦੀ ਜੀ ਜੈ ਸਾਈਆਂ ਦੀ ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨਾਂ ਨੂੰ ਤੋੜ ਆਵਾਜ਼ੀ ਆਉਂਦੀ ਹੈ ਖਾਸ ਕਰਕੇ ਉਦੋਂ ਆਉਂਦੀ ਹੈ ਜਦੋਂ ਤੁਸੀਂ ਕਿਸੇ ਵੀ ਦਰਗਾਹ ਤੇ ਮੱਥਾ ਟੇਕਣ ਲਈ ਜਾਂਦੇ ਆ ਸੋ ਜ਼ਰੂਰੀ ਨਹੀਂ ਹੈ ਕਿ ਵੀਰਵਾਰ ਦੇ ਦਿਨ ਹੀ ਇਹ ਸਭ ਕੁਝ ਹੋਣਾ ਜਾਂ ਫਿਰ ਐਤਵਾਰ ਦੇ ਦਿਨ ਸੋ ਇਹ ਮਨ ਵਿੱਚੋਂ ਧਿਆਖਾ ਗੱਡ ਲਓ ਕਿਉਂਕਿ ਜਦੋਂ ਵੀ ਇਸੇ ਕੋਲ ਟਾਈਮ ਹੁੰਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਦਰਗਾਹ ਤੇ ਕੋਈ ਨਾ ਧਾਰਮਿਕ ਥਾਂ ਤੇ ਜਾਏ ਇਹ ਮੱਥਾ ਟੇਕ ਗਈਏ ਸੋ ਜਦੋਂ ਤੁਸੀਂ ਉੱਥੇ ਜਾਂਦੇ ਹੋ ਤਾਂ ਫਿਰ ਜੋ ਆਵਾਸਾਂ ਆਉਣੀਆਂ ਸ਼ੁਰੂ ਹੁੰਦੀਆਂ ਆ ਤੇ ਕੀ ਤੁਹਾਨੂੰ ਪਤਾ ਹੈ ਕਿ ਉਹ ਉਵਾਸੀ ਰਾਈ ਉਹ ਮਾਲਕ ਤੁਹਾਨੂੰ ਕੀ ਕੁਛ ਦੇ ਜਾਂਦਾ ਹੈ ਕਿਹੜਾ ਕਿਹੜਾ ਕਰਮ ਹੋ ਜਾਂਦਾ ਹੈ ਸੋ ਅੱਜ ਆਪਾਂ ਇਸ ਤੇ ਹੀ ਵੀਡੀਓ ਬਣਾਈ ਹੈ ਵੀਡੀਓ ਨੂੰ ਪੂਰੀ ਸੁਣਨਾ ਜੀ ਸਮਝਣਾ ਅਮਲ ਕਰਨਾ ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ ਸੋ ਹਮੇਸ਼ਾ ਕੋਸ਼ਿਸ਼ੇ ਕਰੋ ਕਿ ਜਦੋਂ ਵੀ ਵੀਡੀਓ ਤੁਸੀਂ ਸੁਣਦੇ ਹੋ ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰਦੇ ਜਾ ਕਰੋ ਸੋ ਤੁਹਾਡਾ ਛੋਟਾ ਜਿਹਾ ਲਾਈਕ ਸਾਡੀ ਹਿੰਮਤ ਬਣਾਉਂਦਾ ਹੈ ਸੋ ਦੇਖੋ ਜਦੋਂ ਤੁਸੀਂ ਲਾਈਕ ਕਰਦੇ ਹੋ ਕਮੈਂਟ ਕਰਦੇ ਹੋ ਤਾਂ ਵੀਡੀਓ ਜਿਹੜੀ ਆ YouTube ਆਪ ਚਾਉਂਦਾ ਹੈ ਸੋ ਤੁਹਾਡੀ ਇੱਕ ਛੋਟੀ ਜੀ ਕੋਸ਼ਿਸ਼ ਵੀ ਸਾਡੇ ਕੰਮ ਆ ਸਕਦੀ ਸਾਡੀ ਹਿੰਮਤ ਬਣ ਸਕਦੀ ਹੈ ਸੋ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਇਹਨਾਂ ਵੀ ਨਵੀਂ ਗੱਲ ਤੁਹਾਡੇ ਨਾਲ ਸ਼ੇਅਰ ਜਰੂਰ ਕਰੀਏ ਜਿਦੇ ਨਾਲ ਤੁਹਾਨੂੰ ਵੀ ਗਿਆਨ ਹੋ ਸਕੇ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਕਿਹੜਾ ਕਰਮ ਕਿੱਥੇ ਕਰਨਾ ਹੈ ਤਾਂ ਕੀ ਕੀ ਸੰਕੇਤ ਉਹ ਪ੍ਰਮਾਤਮਾ ਦਿੰਦਾ ਹੈ ਜਿਨ੍ਹਾਂ ਨੂੰ ਸਮਝਣਾ ਜ਼ਰੂਰੀ ਹੈ ਸੋ ਜੇਕਰ ਤੁਸੀਂ ਇੱਕ ਛੋਟੀ ਜੀ ਕੋਸ਼ਿਸ਼ ਕਰਦੇ ਹੋ ਤਾਂ ਇਹਦੇ ਨਾਲ ਸਾਡੀ ਹਿੰਮਤ ਵਾਦੀ ਹੈ ਸੋ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਕਮੈਂਟਾਂ ਵਿੱਚ ਜੈ ਪੀਰਾਂ ਦੀ ਜੈ ਸਾਈਆਂ ਦੀ ਵੀ ਜ਼ਰੂਰ ਲਿਖ ਦਿਆ ਕਰੋ ਜੀ ਸੋ ਹੁਣ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਆਂ ਕੁਝ ਕਮੈਂਟਾਂ ਦੱਸ ਦਿੰਨੇ ਆ ਤੇ ਫਿਰ ਆਪਾਂ ਮੇਨ ਵਿਸ਼ੇ ਵਾਲ ਚੱਲਦੇ ਆ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੇਕਰ ਸੁਪਨੇ ਵਿੱਚ ਕੁੱਤਾ ਡਰਾਵੇ, ਇਹ ਚੰਗਾ ਹੁੰਦਾ ਹੈ। ਸੋ ਦੇਖੋ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਸੰਕੇਤ ਮਿਲ ਰਿਹਾ ਹੈ, ਤੁਸੀਂ ਕੀਰਾਂ-ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਕੋਈ ਨਾ ਕੋਈ ਗਲਤੀ ਜ਼ਰੂਰ ਹੋਈ ਹੋਵੇਗੀ ਕਿਉਂਕਿ ਤਾਈਓ ਤੁਹਾਨੂੰ ਇਸ ਤਰ੍ਹਾਂ ਦਾ ਇਹ ਸੰਕੇਤ ਜਿਹੜਾ ਮਿਲ ਰਿਹਾ ਆ ਸੋ ਉੱਥੇ ਕੋਸ਼ਿਸ਼ ਕਰਨਾ ਜੀ ਕੀ ਕਾਲੇ ਕੁੱਤੇ ਨੂੰ ਜੇਕਰ ਤੁਸੀਂ ਦੁੱਧ ਪਾਓ ਇੱਕ ਹਫ਼ਤਾ ਲਗਾਤਾਰ ਹੀ ਪਾ ਦਿਓ ਇਹਦੇ ਨਾਲ ਇਹ ਮੁਸ਼ਕਲ ਜਿਹੜੀ ਦੂਰ ਹੋ ਜਾਵੇਗੀ ਬਾਕੀ ਆਪਣੇ ਪੀਰੋ মুর্ਸ਼ਿਦ ਅੱਗੇ ਬੈਠ ਕੇ ਦੋ ਟਾਈਮ ਅਰਦਾਸ ਕਰੋ ਤੇ ਮਾਫੀ ਜ਼ਰੂਰ ਮੰਗੋ ਕਿਉਂਕਿ ਕਈ ਵਾਰੀ ਜਾਣੇ ਅਣਜਾਣੇ ਵਿੱਚ ਹੀ ਇਨਸਾਨ ਤੋਂ ਕੋਈ ਨਾ ਕੋਈ ਗਲਤੀ ਭੁੱਲ ਹੋ ਜਾਂਦੀ ਹੈ ਤਾਂ ਜਿਹੜੇ ਇਹ ਉਹ ਜਏ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹੈ ਸੋ ਇਸ ਕਰਕੇ ਜਦੋਂ ਵੀ ਕੋਈ ਗਲਤੀ ਵੈਸੇ ਤਾਂ ਤੁਹਾਨੂੰ ਹਮੇਸ਼ਾ ਹੀ ਇਹ ਕਹਿੰਦੇ ਆ ਕਿ ਜਦੋਂ ਵੀ ਤੁਸੀਂ ਸਿਮਰਨ ਕਰਨ ਵੈਂਦੇ ਹੋ ਜਾਂ ਤੂਖ ਬੱਤੀ ਲਗਾਉਂਦੇ ਹੋ ਸੋ ਦੋ ਟਾਈਮ ਉਹ ਪ੍ਰਮਾਤਮਾ ਅੱਗੇ ਬੈਠ ਕੇ ਮਾਫੀ ਜ਼ਰੂਰ ਮੰਗਿਆ ਕਰੋ ਚਾਹੇ ਤੁਹਾਡੇ ਤੋਂ ਕੋਈ ਗਲਤੀ ਹੁੰਦੀ ਹੈ ਚਾਹੇ ਨਹੀਂ ਹੁੰਦੀ ਫਿਰ ਵੀ ਕੋਸ਼ਿਸ਼ ਕਰੋ ਕਿ ਮਾਫੀ ਮੰਗਣੀ ਹੈ ਇਹਦੇ ਨਾਲ ਕੀ ਹੋਵੇਗਾ ਜੋ ਸਾਡਾ ਪਿਛਲਾ ਕੋਈ ਪੁਰਾਣਾ ਹਿਸਾਬ ਹੁੰਦਾ ਹੈ ਜਨਮਾਂ ਦਾ ਕੋਈ ਮਾੜਾ ਕਰਮ ਕੀਤਾ ਹੋਇਆ ਆ ਉਹ ਵੀ ਕਰਮ ਧੋ ਹੋ ਜਾਵੇਗਾ ਮਾਫ ਕੀਤਾ ਜਾਵੇਗਾ ਸੋ ਜੇਕਰ ਗਲਤੀ ਹੋ ਜਾਂਦੀ ਉਦੋਂ ਤਾਂ ਆਪਾਂ ਮਾਫੀ ਮੰਗਦੇ ਹੀ ਮੰਗਦੇ ਆ ਵੈਸੇ ਹੀ ਕੋਸ਼ਿਸ਼ ਕਰਿਆ ਕਰੋ ਕਿ ਹਰ ਰੋਜ਼ ਪ੍ਰਮਾਤਮਾ ਅੱਗੇ ਬੈਠ ਕੇ ਇਹ ਅਰਦਾਸ ਕਰਿਆ ਕਰੋ ਕਿ ਪੀਰ ਜੀ ਜੇਕਰ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਗਲਤੀ ਜਾਂਦੀ ਆ ਤੇ ਆਪਣੇ ਬੱਚੇ ਸਮਝ ਕੇ ਸਾਨੂੰ ਮਾਫ ਕਰ ਦੇਣਾ ਸੋ ਫਿਰ ਜੋ ਸਾਡਾ ਪੁਰਾਣੇ ਜਨਮਾਂ ਦਾ ਹਿਸਾਬ ਹੈ ਕੋਈ ਮਾੜੇ ਕਰਮ ਕੀਤੇ ਹੋਏ ਆ ਉਹ ਵੀ ਮਾਫ ਉਹ ਮਾਲਕ ਕਰ ਦਿੰਦਾ ਹੈ ਜੇਕਰ ਤੁਸੀਂ ਹਰ ਰੋਜ਼ ਮਾਫੀ ਮੰਗਦੇ ਰਹੋਗੇ ਸੋ ਕੋਸ਼ਿਸ਼ ਇਹ ਹਮੇਸ਼ਾ ਹੀ ਇਨਸਾਨ ਨੂੰ ਕਰਨੀ ਹੀ ਚਾਹੀਦੀ ਕਿਉਂਕਿ ਇਨਸਾਨ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਾਦ ਕਿੱਥੇ ਕਿਹੜਾ ਮਾੜਾ ਕੰਮ ਕਰਿਆ ਆਂ ਕਈ ਵਾਰੀ ਇਨਸਾਨ ਚਾਹੁੰਦਾ ਨਹੀਂ ਤਾਂ ਵੀ ਮਾੜਾ ਕਰਮ ਕੋਈ ਨਾ ਕੋਈ ਹੋ ਜਾਂਦਾ ਕਈ ਵਾਰੀ ਮਜਬੂਰੀ ਵਿੱਚ ਹੋ ਜਾਂਦਾ ਹੈ ਸੋ ਕੋਸ਼ਿਸ਼ ਇੱਥੇ ਕਰੋ ਕਿ ਇੱਕ ਛੋਟੀ ਜੀ ਮਾਫੀ ਜੇਕਰ ਤੁਸੀਂ ਮੰਗ ਲੈਂਦੇ ਹੋ ਤਾਂ ਜ਼ਿੰਦਗੀ ਵਿੱਚ ਕਦੇ ਕੋਈ ਪ੍ਰੋਬਲਮ ਨਹੀਂ ਆਵੇਗੀ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਪਹਿਲਾਂ ਸਾਡੇ ਘਰ ਵਿੱਚ ਗੱਦੀ ਸੀ ਬਾਬਾ ਬੱਡ ਭਾਗ ਸਿੰਘ ਜੀ ਦੀ ਤੇ ਹੁਣ ਅਸੀਂ ਬਾਬਾ ਹੈਦਰ ਸ਼ੇਖਪੀਰ ਦੀ ਸੇਵਾ ਕਰਦੇ ਹਾਂ ਸੋ ਇਹ ਕਹਿੰਦੇ ਕਿ ਅਸੀਂ ਬਾਬਾ ਹੈਦਰ ਪੀਰ ਜੀ ਦੇ ਸ਼ਬਦ ਸੁਣਦੇ ਰਹਿੰਨੇ ਜਸ ਸੁਣਦੇ ਰਹਿੰਨੇ ਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ ਤੇ ਕਿਸੇ ਨੇ ਕਿਹਾ ਹੈ ਕਿ ਤੂੰ ਇਹ ਇਸ ਤਰ੍ਹਾਂ ਨਾ ਸੁਣਿਆ ਕਰ ਕਿਉਂਕਿ ਪਹਿਲਾਂ ਘਰ ਵਿੱਚ ਗੱਦੀ ਸੀ ਸੋ ਦੇਖੋ ਇੱਥੇ ਅਸੀਂ ਵੀ ਇਹ ਸਲਾਹ ਦਵਾਂਗੇ ਕਿ ਜਦ ਘਰ ਵਿੱਚ ਪਹਿਲਾਂ ਤੋਂ ਗੱਦੀ ਜਿਹਦੀ ਲੱਗ ਗਈ ਹੈ ਉਹਨੂੰ ਨਜ਼ਰਅੰਦਾਜ਼ ਕਦੇ ਨਾ ਕਰੋ ਇਹਦੇ ਨਾਲ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣਗੀਆਂ ਸੋ ਜੇਕਰ ਤੁਹਾਡਾ ਕਿਸੇ ਪੀਰ ਨੂੰ ਮੰਨਣ ਨੂੰ ਮਨ ਕਰਦਾ ਵੀ ਹੈ ਪਰ ਪਹਿਲ ਉਹਨੂੰ ਦਓ ਜੋ ਜਿਹਦੀ ਸ਼ੁਰੂਆਤ ਤੁਸੀਂ ਪਹਿਲਾਂ ਤੋਂ ਕੀਤੀ ਹੋਈ ਆ ਬਜ਼ੁਰਗਾਂ ਨੇ ਮੰਨਿਆ ਹੈ ਗੱਦੀ ਘਰ ਵਿੱਚ ਹੈ ਸੋ ਪਹਿਲ ਉਹਨਾਂ ਨੂੰ ਹੀ ਦੇਣੀ ਚਾਹੀਦੀ ਕਿਉਂਕਿ ਸੇਰਾ ਇੱਕ ਦੇ ਸਿਰ ਤੇ ਹੀ ਵੱਜਦਾ ਆ ਸੋ ਇਸ ਕਰਕੇ ਇੱਕ ਨੂੰ ਹੀ ਪੈਰ ਦਉਗੇ ਤੇ ਬਾਕੀ ਪੀਰ ਫਕੀਰ ਵੀ ਖੁਸ਼ੀ ਖੁਸ਼ੀ ਤੁਹਾਡੇ ਕੰਮ ਸਵਾਰਨਗੇ ਸੋ ਜੇਕਰ ਤੁਸੀਂ ਆਪਣੇ ਮੇਨ ਮੂਡ ਨੂੰ ਛੱਡ ਦਿੰਨੇ ਹੋ ਤੇ ਫਿਰ ਕਿਸੇ ਹੋਰ ਨੂੰ ਮੰਨਣ ਲੱਗ ਪੈਣੇ ਹੋ ਇਸ ਤਰ੍ਹਾਂ ਫਿਰ ਜ਼ਿੰਦਗੀ ਵਿੱਚ ਪ੍ਰੋਬਲਮਾਂ ਆਉਂਦੀਆਂ ਆ ਕਿਉਂਕਿ ਘਰ ਵਿੱਚ ਪਾਵਰ ਉਸ ਫੱਕਰ ਦੀ ਹੁੰਦੀ ਆ ਜਿਹਦੇ ਨਾਮ ਦੀ ਗੱਦੀ ਲੱਗੀ ਹੋਵੇ ਤੇ ਉਸ ਤੋਂ ਬਾਅਦ ਜੇਕਰ ਤੁਸੀਂ ਕਿਸੇ ਹੋਰ ਦਾ ਉੱਥੇ ਆ ਕੇ ਆਸਣ ਲਗਾਉਣੇ ਆਂ ਸੇਵਾ ਕਰਨੀ ਸ਼ੁਰੂ ਕਰਦੇ ਆਂ ਫਿਰ ਇੱਕ ਦੀ ਭੁੱਲ ਹੋ ਜਾਂਦੀ ਹੈ ਤੇ ਜਿਹਦੀ ਅੱਜ ਆਪਾਂ ਸੇਵਾ ਕਰਨੀ ਸ਼ੁਰੂ ਕੀਤੀ ਆ ਉਹਨਾਂ ਅੱਗੇ ਜਦੋਂ ਤੁਸੀਂ ਕੋਈ ਵੀ ਅਰਦਾਸ ਬੇਨਤੀ ਕਰੋਗੇ ਤੇ ਉਹ ਵੀ ਇੱਕ ਮਜਬੂਰੀ ਦੇ ਵਿੱਚ ਵਾਜੇ ਆਣਗੇ ਕਿਉਂਕਿ ਤੁਸੀਂ ਸੇਵਾ ਕਰੋਗੇ ਅਰਦਾਸ ਬੇਨਤੀ ਕਰੋਗੇ ਤੇ ਪਰ ਜਿੱਥੇ ਮੁੱਢ ਦੀ ਨਾਰਾਜ਼ਗੀ ਹੋਵੇਗੀ ਉੱਥੇ ਫਿਰ ਕੋਈ ਵੀ ਫੱਕਰ ਫਕੀਰ ਤੁਹਾਡਾ ਕੰਮ ਨਹੀਂ ਸਵਾਰ ਸਕੇਗਾ ਸ਼ੁਰੂਆਤ ਵਿੱਚ ਤਾਂ ਇਹ ਸਭ ਕੁਝ ਚੰਗਾ ਲੱਗਦਾ ਹੌਲੀ ਹੌਲੀ ਜਦੋਂ ਕਹਾਣੀ ਉਲਝਦੀ ਜਾਂਦੀ ਹੈ ਤਾਂ ਫਿਰ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ ਸੋ ਕੋਸ਼ਿਸ਼ ਇਹ ਕਰੋ ਮੇਨ ਮੁੱਠ ਨੂੰ ਵੀ ਮੰਨੋ ਤੇ ਨਾਲ ਦੀ ਨਾਲ ਜੇਕਰ ਤੁਹਾਡਾ ਕਿਸੇ ਹੋਰ ਪੀਰ ਨੂੰ ਮੰਨਣ ਨੂੰ ਮਨ ਕਰਦਾ ਹੈ ਤਾਂ ਤੁਸੀਂ ਸੇਵਾ ਕਰ ਸਕਦੇ ਆ ਕਿਉਂਕਿ ਇੱਕ ਨੂੰ ਸਜਦਾ ਸਲਾਮ ਤੁਸੀਂ ਪਹਿਲ ਦਿੰਨੇ ਹੋ ਕਰਦੇ ਹੋ ਤੇ ਬਾਕੀ ਪੀਰ ਫਕੀਰ ਵੀ ਫਿਰ ਨਾਲ ਬੈਠ ਕੇ ਸੇਵਾ ਆਪਣੇ ਆਪ ਲੈ ਲੈਂਦੇ ਆ ਜਦੋਂ ਅਸੀਂ ਆਪਣੇ ਮੇਨ ਮੂਡ ਨੂੰ ਮੰਨਣਾ ਸ਼ੁਰੂ ਕਰਦੇ ਆ ਕਿਉਂਕਿ ਉਹ ਦਿਲਾਂ ਦੀਆਂ ਜਾਣਦੇ ਆ ਫਿਰ ਜਿੱਤਨ ਨੂੰ ਤੁਹਾਡਾ ਮਨ ਖਿੱਚ ਪਾਉਂਦਾ ਹੈ ਤਾਂ ਫਿਰ ਉਹ ਵੀ ਪੀਰ ਫਕੀਰ ਤੁਹਾਡੇ ਨਾਲ ਸੱਦੇ ਹੋ ਜਾਣਗੇ ਜਦੋਂ ਤੁਸੀਂ ਮੇਨ ਮੂਡ ਨੂੰ ਫੜ ਲਓਗੇ ਇਸ ਤਰ੍ਹਾਂ ਫਿਰ ਜ਼ਿੰਦਗੀ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ ਕਿਉਂਕਿ ਜਦੋਂ ਅਸੀਂ ਇੱਕ ਵਾਰ ਗੱਦੀ ਜੋ ਮੇਨ ਘਰ ਵਿੱਚ ਲੱਗੀ ਹੋਈ ਹੈ ਉਹਨੂੰ ਚੁੱਕ ਦਿੰਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਇੰਨੀਆਂ ਕੁ ਮੁਸ਼ਕਲਾਂ ਆ ਜਾਂਦੀਆਂ ਕੋਈ ਗੱਲ ਕਹਿਣ ਦੀ ਨਹੀਂ ਰਹਿੰਦੀ ਸੋ ਇਸ ਕਰਕੇ ਸਹੀ ਸਲਾਹ ਇਹੀ ਹੈ ਕਿ ਮੇਨ ਗੱਦੀ ਨੂੰ ਮੰਨੋ ਫਿਰ ਉਹਦੇ ਨਾਲ ਸਜਦਾ ਸਲਾਮ ਬਾਕੀ ਪੀਰਾਂ ਨੂੰ ਵੀ ਤੁਸੀਂ ਕਰ ਸਕਦੇ ਆ ਤੇ ਸੇਵਾ ਸਫਲ ਹੋ ਜਾਂਦੀ ਹੈ ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਆ ਜਿਸੋ ਅੱਜ ਦਾ ਮੇਨ ਸ਼ਾਹ ਹੈ ਕਿ ਜਦੋਂ ਵੀ ਕਿਸੇ ਵੀ ਦਰਗਾਹ ਤੇ ਜਾਂਦੇ ਹੋ ਜਾਂ ਫਿਰ ਘਰ ਵਿੱਚ ਹੀ ਦਰਬਾਰ ਬਣਿਆ ਹੋਇਆ ਹੈ ਪੀਰਾਂ ਫਕੀਰਾਂ ਦਾ ਤੇ ਜਦੋਂ ਸੇਵਾ ਕਰਨ ਲੱਗਦੇ ਹੋ ਜਾਂ ਫਿਰ ਸਹਿਸਵਾਹੀ ਤੁਸੀਂ ਕਿਸੇ ਕੰਮ ਦੇ ਵਿੱਚ ਵੀ ਜਿਉਂ ਕੰਮ ਕਰਦੇ ਹੋ ਤੇ ਫੱਕਰ ਫਕੀਰ ਨੂੰ ਕਿਸੇ ਨੂੰ ਵੀ ਯਾਦ ਕਰਦੇ ਹੋ ਜਿਹਦੀ ਵੀ ਤੁਸੀਂ ਸੇਵਾ ਕਰਦੇ ਆ ਜੀ ਨੂੰ ਵੀ ਮੰਨਦੇ ਆ ਤੇ ਉਸ ਸਮੇਂ ਤੁਹਾਨੂੰ ਕੁਝ ਅਲੱਗ ਜਿਹਾ ਮਹਿਸੂਸ ਜ਼ਰੂਰ ਹੁੰਦਾ ਹੋਵੇਗਾ ਕਿਉਂਕਿ ਜਿਹੜੀ ਰੂਹ ਪੀਰਾਂ ਵਖੀਰਾਂ ਨੂੰ ਪਿਆਰ ਕਰਨ ਵਾਲੀ ਹੁੰਦੀ ਹੈ ਉਹ ਜਦੋਂ ਕੋਈ ਟਾਈਮ ਹੁੰਦਾ ਹੈ ਮਾਲਕ ਦੀ ਕਿਰਪਾ ਦਾ ਖਾਸ ਕੋਈ ਟਾਈਮ ਹੁੰਦਾ ਹੈ ਜ਼ਰੂਰੀ ਨਹੀਂ ਹੈ ਕਿ ਹਰ ਰੋਜ਼ ਇਹ ਸਭ ਕੁਝ ਹੋਣਾ ਜਾਂ ਅਸੀਂ ਹਫ਼ਤੇ 'ਚ ਇੱਕ ਵਾਰ ਸੇਵਾ ਕਰਦੇ ਹਾਂ ਤਾਂ ਸਾਡੇ ਨਾਲ ਇਹ ਸਭ ਕੁਝ ਹੋਣਾ ਕਿਉਂਕਿ ਕੋਈ ਵਿਰਲੇ ਦਿਨ ਹੀ ਉਹ ਪਰਮਾਤਮਾ ਇਹ ਸਭ ਸੰਕੇਤ ਦਿੰਦਾ ਹੈ ਫਿਰ ਚਾਹੇ ਤੁਸੀਂ ਕਿਸੇ ਦਰਗਾਹ ਤੇ ਹੋ ਚਾਹੇ ਨਹੀਂ ਹੋ ਫਿਰ ਵੀ ਤੁਹਾਨੂੰ ਉਹ ਸੰਕੇਤ ਮਿਲੇਗਾ ਸਿਰਫ ਕਿਵੇਂ ਮਿਲੇਗਾ ਜਦੋਂ ਤੁਸੀਂ ਸਹਿ ਸੁਭਾਹੀ ਕੋਈ ਕੰਮਕਾਰ ਕਰਦੇ ਕਰਦੇ ਆਪਣੇ ਪੀਰ ਨੂੰ ਯਾਦ ਕਰਨ ਲੱਗ ਪੈਂਦੇ ਹੋ ਸੁਰਤੀ ਉਧਰ ਨੂੰ ਜੋੜਦੇ ਹੋ ਕੋਈ ਗੱਲ ਜਾਦਾ ਜਾਂਦੀ ਹੈ ਕਿ ਸਾਡੇ ਪੀਰਾਂ ਪੀਰਾਂ ਨੇ ਇੱਥੇ ਸਾਡਾ ਸਾਥ ਦਿੱਤਾ ਹੈ ਆਹ ਕੰਮ ਸਾਡਾ ਬਣਾਇਆ ਤੇ ਉਸ ਸਮੇਂ ਕਿਉਂਕਿ ਕਈ ਵਾਰ ਜਦੋਂ ਦਿਲੋਂ ਯਾਦ ਕੀਤਾ ਜਾਂਦਾ ਅਸਲ ਦਿਲੋਂ ਪਿਆਰ ਮੁਰਸ਼ਿਦ ਨਾਲ ਪਾਇਆ ਜਾਂਦਾ ਹੈ ਤਾਂ ਫਿਰ ਉਹ ਮਾਲਕ ਨਾਲ ਹੋਣ ਦਾ ਉਸੇ ਵੇਲੇ ਸੰਕੇਤ ਦੇ ਦਿੰਦਾ ਹੈ ਸੋ ਹੁੰਦਾ ਕੀ ਹੈ ਕਿ ਅਚਾਨਕ ਮਾਲਕ ਨੂੰ ਯਾਦ ਕੀਤਾ ਜਾਂ ਕਿਸੇ ਦਰਵਾਜ਼ੇ ਤੇ ਗਏ ਤੇ ਉੱਥੇ ਜਾ ਕੇ ਜਦੋਂ ਤੁਹਾਨੂੰ ਤੋੜ ਅਵਾਸਤੀ ਆਉਂਦੀ ਅਵਾਸਤੀ ਇੰਨੀ ਜ਼ੋਰ ਦੀ ਆਉਂਦੀ ਆ ਕਿ ਅੱਖਾਂ ਦੇ ਵਿੱਚੋਂ ਹੰਝੂ ਵੀ ਆ ਜਾਂਦੇ ਆ ਤੇ ਇਹ ਕੀ ਸੰਕੇਤ ਸਮਝਣਾ ਚਾਹੀਦਾ ਹੈ ਇਹਦਾ ਸੰਕੇਤ ਹੈ ਕੀ ਉਸ ਸਮੇਂ ਇਹ ਨਾ ਸੋਚੋ ਕਿ ਸਾਨੂੰ ਸਿਰਫ ਇੱਕ ਵਾਸੀ ਆ ਰਹੀ ਹੈ ਕਿਉਂ ਹੋ ਰਿਹਾ ਹੈ ਆ ਨੀਂਦ ਆ ਰਹੀ ਆ ਬਿਲਕੁਲ ਵੀ ਨਹੀਂ ਉਹ ਖਾਸ ਪੀਰਾਂ ਦੀ ਕਿਰਪਾ ਹੈ ਸੋ ਜਦੋਂ ਇਸ ਤਰ੍ਹਾਂ ਅਵਾਸੀਆਂ ਆਈ ਜਾਣ ਅੱਖਾਂ ਵਿੱਚੋਂ ਹੰਝੂ ਆਉਣ ਤਾਂ ਸਮਝ ਲੈਣਾ ਕਿ ਉਸ ਸਮੇਂ ਪੀਰਾਂ ਦਾ ਪੈਰਾ ਆਇਆ ਹੋਇਆ ਹੈ ਕਿਉਂਕਿ ਜਦੋਂ ਪੀਰਾਂ ਦੀ ਨਜ਼ਰ ਵਿੱਚ ਅਸੀਂ ਹੁੰਨੇ ਆ ਤੇ ਪੀਰਾਂ ਨੂੰ ਦਿਲੋਂ ਯਾਦ ਕਰਦੇ ਆ ਤੇ ਕੋਈ ਨਾ ਕੋਈ ਸੰਕੇਤ ਫਿਰ ਪੀਰੋ ਮੁਰਸ਼ਿਦ ਜ਼ਰੂਰ ਦਿੰਦੇ ਆ ਸੋ ਜਦੋਂ ਤੋੜ ਅਵਾਸੀ ਆਉਂਦੀ ਹੈ ਉਦੋਂ ਪੀਰਾਂ ਦੇ ਪੈਰੇ ਦਾ ਸੰਕੇਤ ਹੁੰਦਾ ਹੈ ਪੀਰਾਂ ਦਾ ਪੂਰਾ ਪੈਰਾ ਹੁੰਦਾ ਉਸ ਸਮੇਂ ਤੇ ਤੁਸੀਂ ਉਹਨਾਂ ਦੀ ਨਜ਼ਰ ਵਿੱਚ ਹੁੰਦੇ ਹੋ ਸੋ ਹਮੇਸ਼ਾ ਹੀ ਉਸ ਸਮੇਂ ਕੋਸ਼ਿਸ਼ ਕਰੋ ਕਿ ਆਪਣੇ ਮਾਲਕ ਅੱਗੇ ਸੱਚੇ ਦਿਲੋਂ ਅਰਦਾਸ ਕਰੋ ਕਰੋ ਜਿਸ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਮੁਸ਼ਕਲ ਹੈ ਉਹ ਗੱਲ ਤੁਸੀਂ ਆਪਣੇ মুর্ਸ਼ਦ ਮੋਹਰੇ ਰੱਖਣੀ ਆ ਹਾਜ਼ਰ ਨਾਜ਼ਰ ਸਮਝ ਕੇ ਇਹ ਸੋਚਣਾ ਹੈ ਕਿ ਤੁਸੀਂ ਇਸ ਸਮੇਂ ਕੋਲ ਆ ਸਾਨੂੰ ਸੰਕੇਤ ਮਿਲ ਰਿਹਾ ਤੇ ਤੁਸੀਂ ਸਾਡੀ ਗੱਲ ਨੂੰ ਸੁਣ ਵੀ ਰਹੇ ਆ ਤੇ ਪੂਰੀ ਵੀ ਸਾਡੀ ਅਰਦਾਸ ਇਹ ਕਰੋਗੇ ਉਸ ਸਮੇਂ ਕਿਸੇ ਢੰਗ ਦੇ ਨਾਲ ਅਰਦਾਸ ਕੀਤੀ ਜਾਵੇ ਤਾਂ ਉਹ ਅਰਦਾਸ ਖਾਲੀ ਨਹੀਂ ਮੁੜਦੀ ਜੀ